ਹਾਂਜੀ, ਅੱਜ ਆਪਾਂ ਲਿਪੀ ਤੇ ਗੁਰਮੁਖੀ ਲਿਪੀ ਬਾਰੇ ਪੜਾਂਗੇ, ਠੀਕ ਹੈ। ਪਿਛਲੀ ਵੀਡੀਓ ਦੇ ਵਿੱਚ ਆਪਾਂ ਨੇ ਧੁਨੀ ਬੋਧ ਬਾਰੇ ਪੜ੍ਹਿਆ ਸੀ। ਆਪਾਂ ਲਾਈਨ ਵਾਈਜ਼ ਸਾਰੇ ਚੈਪਟਰ ਕਰ ਰਹੇ ਹਾਂ। ਆਪਣੀ ਗ੍ਰਾਮਰ ਦਾ ਫੋਰਥ ਚੈਪਟਰ ਹੈ ਲਿਪੀ ਤੇ ਗੁਰਮੁਖੀ ਲਿਪੀ ਕੀ ਹੁੰਦੀ ਹੈ। ਲਿਪੀ ਕੀ ਹੁੰਦੀ ਹੈ? ਭਾਸ਼ਾ ਦੀਆਂ ਧੁਨੀਆਂ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ ਕੁਝ ਚਿੰਨ੍ਹ ਵਰਤੇ ਜਾਂਦੇ ਹਨ। ਇਹਨਾਂ ਚਿੰਨ੍ਹਾਂ ਦੇ ਸਮੂਹ ਨੂੰ ਕੀ ਕਿਹਾ ਜਾਂਦਾ ਹੈ? ਲਿਪੀ ਕਿਹਾ ਜਾਂਦਾ ਹੈ। ਭਾਸ਼ਾ ਦੀਆਂ ਧੁਨੀਆਂ ਨੂੰ ਲਿਖਤੀ ਰੂਪ ਦੇ ਵਿੱਚ, ਜਿਹੜੀਆਂ ਆਪਣੇ ਧੁਨੀ ਕੀ ਹੁੰਦੀ ਹੈ? ਆਵਾਜ਼। ਜਦੋਂ ਆਪਾਂ ਇਹਨਾਂ ਨੂੰ ਲਿਖਦੇ ਹਾਂ ਤੇ ਲਿਖਤੀ ਰੂਪ ਦੇ ਵਿੱਚ ਅੰਕਿਤ ਕਰਨ ਲਈ ਕੁਝ ਚਿੰਨ੍ਹ ਵਰਤੇ ਜਾਂਦੇ ਨੇ, ਜਿਵੇਂ, ਠੀਕ ਹੈ, ਧੁਨੀਆਂ ਦੇ ਵਿੱਚ ਕਿਹੜੀ ਸੀ? ਸਿਹਾਰੀ, ਬਿਹਾਰੀ, ਔਂਕੜ, ਦੁਲੌਂਕੜ ਹੋ ਗਿਆ। ਉਸ ਤੋਂ ਬਾਅਦ ਹੋ ਗਿਆ ਜਿਵੇਂ ਆਪਣੇ ਨਾਸਕੀ ਧੁਨੀਆਂ ਹੋ ਗਈਆਂ। ਇਹ ਸਾਰੀਆਂ ਜਿਹੜੀਆਂ ਚਿੰਨ੍ਹ ਨੇ, ਇਹ ਸਿਹਾਰੀ ਬਿਹਾਰੀ ਹੋ ਗਈ, ਅਨੁਨਾਸਕੀ ਹੋ ਗਏ, ਇਹ ਸਾਰੇ ਜਿਹੜੇ ਚਿੰਨ੍ਹ ਨੇ, ਜਦੋਂ ਆਪਾਂ ਇਹਨਾਂ ਦੇ ਸਮੂਹ ਨੂੰ ਲਿਖਦੇ ਹਾਂ ਫਿਰ ਕੀ ਬਣ ਜਾਂਦੀ ਹੈ? ਲਿਪੀ। ਲਿਪੀ ਦਾ ਭਾਵ ਕੀ ਹੁੰਦਾ? ਲਿਖਤ, ਲਿਖਣਾ। ਲਿਪੀ, ਬੋਲੀ ਤੇ ਲਿਪੀ ਦਾ ਕੀ ਸੰਬੰਧ ਹੈ? ਲਿਪੀ ਬੋਲੀ ਨੂੰ ਲਿਖਤੀ ਰੂਪ ਵਿੱਚ ਪੇਸ਼ ਕਰਦੀ ਹੈ। ਹਰ ਇੱਕ ਤਰ੍ਹਾਂ ਨਾਲ ਬੋਲੀ ਦਾ ਪਹਿਰਾਵਾ ਹੈ। ਇਸ ਰਾਹੀਂ ਬੋਲੀ ਸੂਖਮ ਨਾ ਰਹਿ ਕੇ ਇੱਕ ਸਾਕਾਰ ਰੂਪ ਧਾਰਨ ਕਰ ਲੈਂਦੀ ਹੈ। ਸੂਖਮ ਇੱਕ ਛੋਟੀ ਚੀਜ਼ ਨਾ ਰਹਿ ਕੇ ਇੱਕ ਸਾਕਾਰ ਰੂਪ ਹੈ ਜਿਹੜਾ ਉਹ ਧਾਰਨ ਕਰ ਲੈਂਦੀ ਹੈ। ਵਰਨ ਜਾਂ ਅੱਖਰ ਕਿਸ ਨੂੰ ਕਹਿੰਦੇ ਹਨ? ਮਨੁੱਖ ਜਦੋਂ ਬੋਲਦਾ ਹੈ ਤਾਂ ਉਸ ਦੇ ਮੂੰਹ ਵਿੱਚੋਂ ਭਿੰਨ-ਭਿੰਨ ਪ੍ਰਕਾਰ ਦੀਆਂ ਆਵਾਜ਼ਾਂ ਨਿਕਲਦੀਆਂ ਹਨ। ਇਹਨਾਂ ਨੂੰ ਪ੍ਰਗਟ ਕਰਨ ਲਈ ਜੋ ਚਿੰਨ੍ਹ ਮਿੱਥੇ ਜਾਂਦੇ ਹਨ, ਉਹਨਾਂ ਨੂੰ ਵਰਨ ਜਾਂ ਅੱਖਰ ਕਿਹਾ ਜਾਂਦਾ ਹੈ, ਜਿਵੇਂ ਕੱਕਾ, ਚੱਚਾ, ਟੈਂਕਾ, ਤੱਤਾ, ਪੱਪਾ, ਠੀਕ ਹੈ। ਇਹ ਸਾਰੇ ਅੱਖਰ ਨੇ ਗੁਰਮੁਖੀ ਵਰਣਮਾਲਾ ਦੇ ਵਿੱਚ। ਪੰਜਾਬੀ ਬੋਲੀ ਭਾਸ਼ਾ ਨੂੰ ਲਿਖਣ ਲਈ ਕਿਹੜੀ ਲਿਪੀ ਢੁਕਵੀਂ ਹੈ ਤੇ ਕਿਉਂ? ਪੰਜਾਬੀ ਬੋਲੀ ਕਿਹੜੀ ਭਾਸ਼ਾ ਕਿਹੜੀ ਲਿਪੀ ਵਿੱਚ ਲਿਖੀ ਜਾਂਦੀ ਹੈ? ਜਾਂ ਇਹਨਾਂ ਦੇ ਵਿੱਚ ਪੰਜਾਬੀ ਬੋਲੀ ਭਾਸ਼ਾ ਨੂੰ ਲਿਖਣ ਲਈ ਗੁਰਮੁਖੀ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਪੰਜਾਬੀ ਭਾਸ਼ਾ ਨੂੰ ਲਿਖਣ ਲਈ ਪੂਰੀ ਤਰ੍ਹਾਂ ਢੁਕਵੀਂ ਲਿਪੀ ਹੈ। ਜਿਵੇਂ ਆਪਣੇ ਪੰਜਾਬੀ ਲਈ ਗੁਰਮੁਖੀ ਲਿਪੀ ਹੈ, ਹਿੰਦੀ ਲਈ ਦੇਵਨਾਗਰੀ ਹੈ, ਇਸ ਤਰ੍ਹਾਂ, ਕਿਉਂਕਿ ਇਹ ਇਸ ਦੀਆਂ ਧੁਨੀਆਂ ਨੂੰ ਪ੍ਰਗਟ ਕਰਨ ਲਈ ਦੇਵਨਾਗਰੀ, ਰੋਮਨ ਤੇ ਸ਼ਾਹਮੁਖੀ ਨਾਲੋਂ ਵਧੇਰੇ ਸਮਰੱਥ ਹੈ, ਜਿਹੜੀ ਗੁਰਮੁਖੀ ਲਿਪੀ ਹੈ, ਠੀਕ ਹੈ। ਸ਼ਾਹਮੁਖੀ ਜਿਹੜੀ ਪਾਕਿਸਤਾਨ ਦੀ ਹੈ। ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ? ਇਸ ਦੇ ਕਿੰਨੇ ਵਰਨ ਜਾਂ ਅੱਖਰ ਹਨ? ਪੰਜਾਬੀ ਭਾਸ਼ਾ ਦੀ ਲਿਪੀ ਹੈ ਜਿਹੜੀ ਆਪਣੀ ਉਹ ਗੁਰਮੁਖੀ ਹੈ। ਇਸ ਦੇ ਪੈਂਤੀ ਅੱਖਰ ਪੁਰਾਣੇ ਨੇ ਤੇ ਇਹਨਾਂ ਵਿੱਚ ਫਾਰਸੀ ਦੀਆਂ ਪੰਜ ਧੁਨੀਆਂ ਦੇ ਅੱਖਰ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ, ਨਵੇਂ ਅੱਖਰ ਤੇ ਲੱਲੇ ਪੈਰ ਬਿੰਦੀ ਸ਼ਾਮਲ ਹੋਣ ਨਾਲ ਇਹਨਾਂ ਦੀ ਗਿਣਤੀ ਇਕਤਾਲੀ ਹੋ ਗਈ ਹੈ। ਪਹਿਲਾਂ ਇਹ ਪੰਜ ਅੱਖਰ ਸੀ ਤੇ ਜਿਹੜਾ ਇਹ ਲੱਲੇ ਪੈਰ ਬਿੰਦੀ ਅੱਖਰ ਲਿਆ ਸੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿਭਾਗ ਵੱਲੋਂ ਇਹ ਨਵੀਂ ਧੁਨੀ ਨੂੰ ਸ਼ਾਮਲ ਕੀਤਾ ਗਿਆ ਸੀ, ਤਾਂ ਕਰਕੇ ਨਵੇਂ ਅੱਖਰ ਛੇ ਸ਼ਾਮਲ ਕਰ ਲਏ ਗਏ। ਪੈਂਤੀ ਦੇ ਵਿੱਚ ਛੇ ਪਲੱਸ ਕਰਾਂਗੇ, ਇਕਤਾਲੀ ਅੱਖਰ ਨੇ ਆਪਣੀ ਗੁਰਮੁਖੀ ਵਰਣਮਾਲਾ ਦੇ ਵਿੱਚ। ਹੁਣ ਇਕਤਾਲੀ ਅੱਖਰ ਨੇ। ਊੜੇ ਤੋਂ ਲੈ ਕੇ ਡਾੜੇ ਤੱਕ ਗੁਰਮੁਖੀ ਦੇ ਕਿੰਨੇ ਅੱਖਰ ਨੇ? ਉਹ ਪੈਂਤੀ ਅੱਖਰ ਨੇ। ਇਹ ਪੁਰਾਣੇ ਸਮੇਂ ਦੇ ਨੇ, ਪਰੰਪਰਾਗਤ ਸਮੇਂ ਦੇ। ਅਜੋਕੇ ਸਮੇਂ ਦੇ ਵਿੱਚ ਲੱਲੇ ਪੈਰ ਬਿੰਦੀ ਤੱਕ ਇਕਤਾਲੀ ਅੱਖਰ ਨੇ, ਠੀਕ ਹੈ। ਪਹਿਲਾਂ ਪੈਂਤੀ ਸੀਗੇ, ਛੇ ਹੋਰ ਐਡ ਕਰਤੇ ਆਪਾਂ ਨੇ ਨਵੇਂ, ਕਿੰਨੇ ਬਣ ਗਏ ਇਹ? ਇਕਤਾਲੀ ਬਣ ਗਏ। ਕਿਹੜੇ ਕਿਹੜੇ ਅੱਖਰਾਂ ਦੇ ਪੈਰਾਂ ਵਿੱਚ ਬਿੰਦੀ ਲਾਈ ਜਾਂਦੀ ਹੈ? ਉਹੀ ਨਵੇਂ ਛੇ ਅੱਖਰ ਨੇ ਆਹ ਵਾਲੇ, ਇਹਨਾਂ ਦੇ ਅੱਖਰਾਂ ਦੇ ਵਿੱਚ ਪੈਰ 'ਚ ਬਿੰਦੀ ਲਾਈ ਜਾਂਦੀ ਹੈ। ਇਹਨੂੰ ਆਪਾਂ ਨਵੀਨ ਵਰਗ ਵੀ ਕਹਿ ਦਿੰਦੇ ਹਾਂ। ਗੁਰਮੁਖੀ ਦੇ ਪਹਿਲਾਂ ਪ੍ਰਚਲਿਤ ਅੱਖਰਾਂ ਦੇ ਪੈਰਾਂ ਵਿੱਚ ਬਿੰਦੀ ਪਾ ਕੇ ਨਵੇਂ ਅੱਖਰ ਬਣਾਏ ਗਏ ਅਤੇ ਇਹਨਾਂ ਦੀ ਲੋੜ ਉਰਦੂ ਫਾਰਸੀ ਵਿੱਚੋਂ ਆਏ ਸ਼ਬਦਾਂ ਦੀਆਂ ਧੁਨੀਆਂ ਨੂੰ ਪ੍ਰਗਟ ਕਰਨ ਲਈ ਪਈ। ਇਹ ਅੱਖਰਾਂ ਦੇ ਹੇਠ ਲਿਖੇ ਨੇ: ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਤੇ ਇੱਕ ਲੱਲੇ ਪੈਰ ਬਿੰਦੀ ਹੈ।
ਇਸ ਤੋਂ ਇਲਾਵਾ ਪੰਜਾਬੀ ਦੀ ਇੱਕ ਉਲਟ ਜੀਭੀ ਧੁਨੀ, ਜਿਸ ਦੇ ਉਚਾਰਨ ਵਿੱਚ ਜੀਭ ਤਾਲੂਏ ਨੂੰ ਲੱਗਦੀ ਹੈ, ਨੂੰ ਪ੍ਰਗਟ ਕਰਨ ਲਈ ਲੱਲੇ ਪੈਰ ਬਿੰਦੀ ਦੇ ਪੈਰ 'ਚ ਬਿੰਦੀ ਪਾ ਕੇ ਲੱਲਾ ਧੁਨੀ ਹੈ ਜਿਹੜੀ ਉਹ ਬਣਾਈ ਗਈ ਹੈ। ਗੁਰਮੁਖੀ ਲਿਪੀ ਦੇ ਹੋਰ ਕਿਹੜੇ-ਕਿਹੜੇ ਨਾਂ ਪ੍ਰਸਿੱਧ ਨੇ? ਇਹਨੂੰ ਕੀ ਕਹਿੰਦੇ ਆ? ਪੁਰਾਣੇ ਸਮੇਂ ਨੂੰ ਪੈਂਤੀ ਵੀ ਕਹਿੰਦੇ ਆ, ਪੈਂਤੀ ਅੱਖਰੀ ਤੇ ਪੰਜਾਬੀ ਲਿਪੀ ਦੇ ਤਿੰਨ ਹੋਰ ਨਾਂ ਨੇ। ਇਹ ਕਿਹੜੇ ਕਿਹੜੇ ਨੇ? ਪੈਂਤੀ, ਪੈਂਤੀ ਅੱਖਰੀ ਤੇ ਪੰਜਾਬੀ ਲਿਪੀ, ਇਹ ਗੁਰਮੁਖੀ ਲਿਪੀ ਦੇ ਪ੍ਰਸਿੱਧ ਨਾਮ ਨੇ। ਕੋਈ ਵੀ ਇਹਨਾਂ ਚੋਂ ਪੁੱਛਿਆ ਜਾ ਸਕਦਾ, ਜਾਂ ਤੁਹਾਨੂੰ ਪੁੱਛਣਾ ਪੰਜਾਬੀ ਲਿਪੀ ਕੀ ਹੈ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਗੁਰਮੁਖੀ ਲਿਪੀ ਦੇ ਨਾਮ ਨੇ ਇਹ, ਪੈਂਤੀ ਜਾਂ ਪੈਂਤੀ ਅੱਖਰੀ ਵੀ ਹੀ ਹੈ। ਲਿਪੀ ਤੇ ਵਰਣਮਾਲਾ ਵਿੱਚ ਕੀ ਅੰਤਰ ਹੈ? ਲਿਪੀ ਉਹਨਾਂ ਸਾਰੇ ਚਿੰਨ੍ਹਾਂ, ਵਰਣਾਂ ਤੇ ਲਗਾ ਮਾਤਰਾ ਨੂੰ ਕਿਹਾ ਜਾਂਦਾ ਹੈ ਜਿਨ੍ਹਾਂ ਤੋਂ ਕਿਸੇ ਬੋਲੀ ਨੂੰ ਲਿਖਤੀ ਰੂਪ ਦੇਣ ਦਾ ਕੰਮ ਲਿਆ ਜਾਂਦਾ ਹੈ, ਪਰ ਵਰਣਮਾਲਾ ਵਿੱਚ ਕੇਵਲ ਵਰਨ ਹੀ ਸ਼ਾਮਲ ਹੁੰਦੇ ਹਨ ਅਤੇ ਵਿਸ਼ੇਸ਼ ਤਰਤੀਬ ਵਿੱਚ ਲਿਖੇ ਜਾਂਦੇ ਹਨ। ਜਿਵੇਂ ਊੜਾ, ਪਹਿਲਾਂ ਲਿਖਾਂਗੇ ਊੜਾ, ਫਿਰ ਐੜਾ, ਫਿਰ ਈੜੀ, ਸੱਸਾ, ਹਾਹਾ। ਇਹ ਆਪਾਂ ਤਰਤੀਬ ਵਾਈਜ਼ ਲਿਖ ਰਹੇ ਹਾਂ ਨਾ, ਇਹਨੂੰ ਆਪਾਂ ਉਲਟ ਪੁਲਟ ਕਰਕੇ ਨਹੀਂ ਲਿਖ ਸਕਦੇ। ਇਹ ਨਹੀਂ ਹੈਗਾ ਵੀ ਆਪਾਂ ਊੜੇ ਤੋਂ ਬਾਅਦ ਈੜੀ ਲਿਖ ਦਾਂਗੇ। ਊੜੇ ਤੋਂ ਬਾਅਦ ਆੜਾ, ਈੜੀ ਨਿਸ਼ਚਿਤ ਤਰਤੀਬ ਦੇ ਵਿੱਚ ਰੱਖੇ ਜਾਂਦੇ ਨੇ ਗੁਰਮੁਖੀ ਵਰਣਮਾਲਾ ਦੇ ਅੱਖਰ। ਪੰਜਾਬੀ ਧੁਨੀਆਂ ਕਿੰਨੇ ਪ੍ਰਕਾਰ ਦੀਆਂ ਹੁੰਦੀਆਂ ਹਨ? ਰੂਪ ਤੇ ਉਚਾਰਨ ਦੇ ਫਰਕ ਕਰਕੇ ਪੰਜਾਬੀ ਧੁਨੀਆਂ ਦੇ ਦੋ ਭੇਦ ਨੇ, ਸਵਰ ਤੇ ਵਿਅੰਜਨ। ਸਵਰ ਧੁਨੀਆਂ ਕੀ ਹੁੰਦੀਆਂ ਹਨ? ਪੰਜਾਬੀ ਵਿੱਚ ਕਿਹੜੇ-ਕਿਹੜੀਆਂ ਧੁਨੀਆਂ ਸਵਰ ਨੇ? ਉਹਨਾਂ ਧੁਨੀਆਂ ਅੱਖਰਾਂ ਨੂੰ ਸਵਰ ਅੱਖਰ ਆਖਿਆ ਜਾਂਦਾ ਹੈ ਜਿਨ੍ਹਾਂ ਦੇ ਉਚਾਰਨ ਕਰਨ ਸਮੇਂ ਸਾਹ ਮੂੰਹ ਵਿੱਚੋਂ ਬੇਰੋਕ ਬਾਹਰ ਨਿਕਲਦੀ ਹੈ। ਤੁਹਾਨੂੰ ਪਿਛਲੀ ਵੀਡੀਓਜ਼ ਦੇ ਵਿੱਚ ਵੀ ਸਮਝਾਇਆ ਸੀ ਇਹ ਮੈंने। ਪੰਜਾਬੀ ਵਿੱਚ ਸਵਰਾਂ ਲਈ ਕੇਵਲ ਤਿੰਨ ਅੱਖਰ ਨੇ। ਕਿਹੜੇ-ਕਿਹੜੇ ਨੇ ਆਪਣੇ ਕੋਲ? ਊੜਾ, ਆੜਾ, ਈੜੀ। ਜਦੋਂ ਆਪਾਂ ਇਹਨਾਂ ਤਿੰਨ ਅੱਖਰਾਂ ਦੇ ਨਾਲ ਲਗਾ ਮਾਤਰਾ ਦੀ ਵਰਤੋਂ ਕਰ ਲਾਂਗੇ, ਫਿਰ ਕੀ ਬਣ ਜਾਂਦੀਆਂ ਨੇ? ਉਹ ਸਵਰ ਧੁਨੀਆਂ ਬਣ ਜਾਂਦੀਆਂ ਨੇ, ਠੀਕ ਹੈ। ਧੁਨੀਆਤਮਕ ਪੱਧਰ ਤੇ ਇਹਨਾਂ ਦੀ ਗਿਣਤੀ ਦਸ ਹੋ ਜਾਂਦੀ ਹੈ। ਫਿਰ ਆੜਾ ਕੀ ਹੈ? ਇਹ ਮੁਕਤਾ ਹੈ। ਫਿਰ ਆ, ਈ, ਈ, ਊ, ਊ, ਏ, ਐ, ਔ, ਔ, ਠੀਕ ਹੈ। ਇਹਨਾਂ ਨਾਲ ਮਾਤਰਾ ਲਾ ਕੇ ਕਿੰਨੀ ਬਣ ਗਈ? ਸਵਰ ਧੁਨੀਆਂ ਦੀ ਗਿਣਤੀ ਦਸ ਹੋ ਗਈ। ਲਘੂ, ਹਸਰਵ ਤੇ ਦੀਰਘ। ਲਘੂ ਹੁੰਦੇ ਨੇ ਛੋਟੇ, ਦੀਰਘ ਹੁੰਦੇ ਨੇ ਵੱਡੇ। ਜਿਨ੍ਹਾਂ ਨੂੰ ਬੋਲਣ ਸਮੇਂ ਘੱਟ ਸਮਾਂ ਲੱਗਦਾ ਉਹ ਹੁੰਦੀਆਂ ਨੇ ਲਘੂ ਧੁਨੀਆਂ, ਜਿਨ੍ਹਾਂ ਨੂੰ ਬੋਲਣ ਸਮੇਂ ਜ਼ਿਆਦਾ ਸਮਾਂ ਲੱਗਦਾ ਉਹ ਹੁੰਦੀਆਂ ਨੇ ਦੀਰਘ, ਦੁੱਗਣਾ ਸਮਾਂ ਲੈਂਦੀਆਂ ਨੇ ਜਿਹੜੀਆਂ ਧੁਨੀਆਂ ਬੋਲਣ ਦੇ ਵਿੱਚ। ਲਘੂ ਹਸਰਵ ਧੁਨੀਆਂ ਅ, ਈ, ਊ, ਇਹ ਤਿੰਨ ਯਾਦ ਕਰ ਲਓ, ਠੀਕ ਹੈ। ਕਿਹੜੇ ਕਿਹੜੇ ਨੇ? ਅ, ਈ, ਊ, ਇਹ ਤਿੰਨ ਨੇ, ਠੀਕ ਹੈ, ਇਹ ਯਾਦ ਕਰ ਲਓ। ਪਿੱਛੇ ਆਪਣੇ ਕੋਲ ਕਿੰਨੀਆਂ ਬਚ ਗਈਆਂ? ਸੱਤ। ਉਹ ਸਾਰੀਆਂ ਕਿਹਦੇ ਵਿੱਚ ਆ ਜਾਣਗੀਆਂ? ਦੀਰਘ ਦੇ ਵਿੱਚ। ਜਿਵੇਂ ਅ, ਈ, ਊ, ਇਹਨਾਂ ਨੇ ਬੋਲਣ ਸਮੇਂ ਘੱਟ ਸਮਾਂ ਲਿਆ। ਜਦੋਂ ਆਪਾਂ ਇਹਨਾਂ ਨੂੰ ਬੋਲਾਂਗੇ ਆ, ਈ, ਏ, ਐ, ਓ, ਔ, ਐ, ਇਹ ਦੁੱਗਣਾ ਸਮਾਂ ਲੈਂਦੀਆਂ ਨੇ ਲਘੂ ਦੇ ਨਾਲੋਂ, ਠੀਕ ਹੈ। ਉਸ ਤੋਂ ਬਾਅਦ ਵਿਅੰਜਨ ਧੁਨੀਆਂ ਕੀ ਹੁੰਦੀਆਂ ਨੇ? ਇਹ ਆਪਾਂ ਨੇ ਸਵਰ ਧੁਨੀਆਂ ਪੜ੍ਹਨੀਆਂ, ਅੱਗੇ ਹੈਗਾ ਵਿਅੰਜਨ ਧੁਨੀਆਂ ਕੀ ਹੁੰਦੀਆਂ ਨੇ। ਵਿਅੰਜਨ ਧੁਨੀਆਂ ਉਹਨਾਂ ਅੱਖਰਾਂ ਨੂੰ ਆਖਿਆ ਜਾਂਦਾ ਹੈ ਜਿਨ੍ਹਾਂ ਦਾ ਉਚਾਰਨ ਕਰਨ ਸਮੇਂ ਜੀਭ ਮੂੰਹ ਦੇ ਅੰਦਰ ਕਿਸੇ ਥਾਂ ਛੋਹ ਕੇ ਜਾਂ ਬੁੱਲ੍ਹ ਆਪਸ ਦੇ ਵਿੱਚ ਛੋਹ ਕੇ ਸਾਹ ਨੂੰ ਕੁਝ ਸਮੇਂ ਲਈ ਰੋਕ ਕੇ ਰੱਖਦੇ ਹਨ। ਪੰਜਾਬੀ ਵਿੱਚ ਸੱਸੇ ਤੋਂ ਲੈ ਕੇ ਡਾੜੇ ਤੱਕ ਸਾਰੀਆਂ ਕੀ ਨੇ ਉਹ ਧੁਨੀਆਂ ਵਿਅੰਜਨ ਨੇ। ਅਨੁਨਾਸਕੀ ਜਾਂ ਨਾਸਕੀ ਵਿਅੰਜਨ ਧੁਨੀਆਂ ਕਿਹਨਾਂ ਨੂੰ ਕਿਹਾ ਜਾਂਦਾ ਹੈ? ਜਿਹੜੀਆਂ ਧੁਨੀਆਂ ਨੱਕ ਵਿੱਚ ਉਚਾਰੀਆਂ ਜਾਂਦੀਆਂ ਹਨ ਉਹ ਅਨੁਨਾਸਕੀ ਜਾਂ ਨਾਸਕੀ ਧੁਨੀਆਂ ਹੁੰਦੀਆਂ ਹਨ, ਜਿਵੇਂ ਅਈਆਂ, ਅੰਗਾ, ਨਾਣਾ, ਨੰਨਾ, ਮੰਮਾ। ਬੋਲਦੇ ਸਮੇਂ ਇਹਨਾਂ ਦੀ ਆਵਾਜ਼ ਹੈ ਜਿਹੜੀ ਨੱਕ ਚੋਂ ਆਉਂਦੀ ਹੈ, ਇਸ ਕਰਕੇ ਇਹਨਾਂ ਨੂੰ ਕੀ ਕਹਿੰਦੇ ਆਪਾਂ? ਨਾਸਕੀ ਧੁਨੀਆਂ।
ਨਾਸਕੀ ਵਿਅੰਜਨ ਸੇਮ ਹੈ ਇਹਦਾ ਆਨਸਰ, ਠੀਕ ਹੈ। ਉਹੀ ਉਸ ਧੁਨੀ ਅੱਖਰ ਨੂੰ ਕਿਹਾ ਜਾਂਦਾ ਜਿਨ੍ਹਾਂ ਦਾ ਉਚਾਰਨ ਕਰਨ ਸਮੇਂ ਆਵਾਜ਼ ਜਿਹੜੀ ਨੱਕ ਚੋਂ ਨਿਕਲਦੀ ਹੈ। ਇਹ ਪੰਜ ਨੇ। ਫਿਰ ਹੈਗਾ ਲਗਾ ਮਾਤਰਾ ਕੀ ਹੁੰਦੀਆਂ ਨੇ? ਲਗਾ ਮਾਤਰਾ ਸਵਰਾਂ ਦੇ ਚਿੰਨ੍ਹ ਹੁੰਦੇ ਨੇ। ਪੰਜਾਬੀ ਵਿੱਚ ਭਾਵੇਂ ਤਿੰਨ ਅੱਖਰ ਨੇ, ਤਿੰਨ ਅੱਖਰ ਕੀ ਨੇ ਆਪਣੇ? ਇਹ ਸਵਰ ਅੱਖਰ ਨੇ ਇਕੱਲੇ, ਪਰੰਤੂ ਜਦੋਂ ਇਹਨਾਂ ਦੀ ਵਰਤੋਂ ਕਰ ਇਹਨਾਂ ਦੀ ਵਰਤੋਂ ਕਦੋਂ ਜਦੋਂ ਇਹਨਾਂ ਦੀ ਵਰਤੋਂ ਕਰਦੇ ਸਮੇਂ ਇਹਨਾਂ ਦੀ ਗਿਣਤੀ ਦਸ ਕਦੋਂ ਹੁੰਦੀ ਹੈ? ਜਦੋਂ ਆਪਾਂ ਇਹਨਾਂ ਦੇ ਨਾਲ ਲਗਾ ਮਾਤਰਾ ਲਾ ਦਿੰਦੇ ਹਾਂ, ਠੀਕ ਹੈ। ਬੋਲੀ ਨੂੰ ਲਿਖਣ ਲਈ ਵਿਅੰਜਨਾਂ ਨਾਲ ਇਹਨਾਂ ਸਵਰਾਂ ਦੇ ਕੇਵਲ ਚਿੰਨ੍ਹ ਮੁਕਤਾ, ਸਿਹਾਰੀ, ਬਿਹਾਰੀ, ਔਂਕੜ, ਦੁਲੌਂਕੜ, ਲਾਂ, ਦੁਲਾਂ, ਹੋੜਾ, ਘਨੋੜਾ ਦੀ ਵਰਤੋਂ ਕੀਤੀ ਜਾਂਦੀ ਹੈ। ਇਹਨਾਂ ਚਿੰਨ੍ਹਾਂ ਨੂੰ ਲਗਾ ਮਾਤਰਾ ਕਿਹਾ ਜਾਂਦਾ ਹੈ। ਪੰਜਾਬੀ ਗੁਰਮੁਖੀ ਵਿੱਚ ਕਿੰਨੀਆਂ ਲਗਾਂ ਦੀ ਦੀ ਵਰਤੋਂ ਹੁੰਦੀ ਹੈ? ਉਹਨਾਂ ਦੇ ਨਾਂ। ਪੰਜਾਬੀ ਗੁਰਮੁਖੀ ਵਿੱਚ ਵਰਤੀਆਂ ਜਾਣ ਵਾਲੀਆਂ ਲਗਾਂ ਕਿੰਨੀਆਂ ਨੇ? ਦਸ। ਇਹ ਸੇਮ ਨੇ, ਇੱਕੋ ਹੀ ਕੁਐਸਚਨ ਰਿਪੀਟ ਹੋ ਰਹੇ ਨੇ। ਮੁਕਤਾ ਕੀ ਹੈ? ਮੁਕਤਾ ਇੱਕ ਹਸਰਵ ਸਵਰ ਹੈ, ਠੀਕ ਹੈ, ਲਘੂ ਸਵਰ ਹੈ ਜਿਸ ਦਾ ਕੋਈ ਚਿੰਨ੍ਹ ਨਹੀਂ ਹੈਗਾ। ਇਹਦੀ ਆਵਾਜ਼ ਹੈ ਜਿਹੜੀ ਉਹ ਆੜੇ ਦੇ ਬਰਾਬਰ ਹੁੰਦੀ ਹੈ। ਪੰਜਾਬੀ ਦੇ ਵਿਅੰਜਨਾਂ ਅਤੇ ਸਵਰ ਊੜਾ, ਆੜਾ, ਈੜੀ ਨਾਲ ਕਿਹੜੀਆਂ-ਕਿਹੜੀਆਂ ਲਗਾਂ ਦੀ ਵਰਤੋਂ ਹੁੰਦੀ ਹੈ? ਊੜਾ, ਆੜਾ, ਈੜੀ ਨਾਲ ਸਾਰੀਆਂ ਲਗਾਂ ਨਹੀਂ ਲੱਗਦੀਆਂ ਹੈਗੀਆਂ, ਠੀਕ ਹੈ। ਊੜਾ, ਆੜਾ ਤੇ ਈੜੀ ਨਾਲ ਕਿਹੜੇ ਕਿਹੜੇ ਨੇ? ਸਿਹਾਰੀ ਹੋ ਗਿਆ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੌਂਕੜ, ਏ, ਲਾਵਾਂ, ਦੁਲਾਵਾਂ ਤੇ ਘਨੌੜਾ। ਇਸ ਪ੍ਰਕਾਰ ਅਸੀਂ ਦੇਖਦੇ ਹਾਂ ਕਿ ਆੜਾ ਜਿਹੜਾ ਉਹ ਮੁਕਤਾ ਹੈ, ਕੰਨਾ, ਦੁਲਾਵਾਂ ਤੇ ਘਨੌੜਾ। ਈੜੀ ਨਾਲ ਸਿਹਾਰੀ, ਬਿਹਾਰੀ ਤੇ ਲਾਂ, ਦੁਲਾਣਾ, ਇਹਨਾਂ ਨਾਲ ਊੜਾ, ਆੜਾ, ਈੜੀ ਨਾਲ ਅਲੱਗ-ਅਲੱਗ ਮਾਤਰਾਵਾਂ ਦੀ ਵਰਤੋਂ ਜਿਹੜੀ ਕੀਤੀ ਜਾਂਦੀ ਹੈ। ਪੰਜਾਬੀ ਲਿਖਣ ਸਮੇਂ ਜਿਹੜੇ ਅੱਖਰਾਂ ਨੂੰ ਕੋਈ ਲਗ ਨਹੀਂ ਲੱਗਦੀ, ਉਹਨਾਂ ਨੂੰ ਕੀ ਕਹਿੰਦੇ ਆ? ਮੁਕਤਾ ਅੱਖਰ ਕਹਿੰਦੇ ਆ। ਆੜਾ ਜਿਹੜਾ ਮੰਨਿਆ ਜਾਂਦਾ। ਲਗਾ ਅੱਖਰ ਕੀ ਹੁੰਦੇ ਨੇ? ਲਗਾ ਅੱਖਰ ਪੰਜਾਬੀ ਵਿੱਚ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਗੁਰਮੁਖੀ ਵਿੱਚ ਲਗਾਂ ਦੇ ਕੁਝ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ, ਇਹਨਾਂ ਨੂੰ ਕੀ ਕਹਿੰਦੇ ਅਸੀਂ? ਲਗਾ ਅੱਖਰ ਆਖਿਆ ਜਾਂਦਾ ਹੈ। ਪੰਜਾਬੀ ਵਿੱਚ ਇਹ ਚਿੰਨ੍ਹ ਤਿੰਨ ਨੇ: ਬਿੰਦੀ, ਟਿੱਪੀ ਤੇ ਅੱਧਕ। ਇਹ ਲਗਾ ਅੱਖਰ ਨੇ, ਛੋਟੇ ਛੋਟੇ ਚਿੰਨ੍ਹ ਨੇ ਜਿਹੜੇ ਇਹ ਕੀ ਹੈ ਵਰਨਾਂ ਦੇ ਨਾਲ, ਸ਼ਬਦਾਂ ਦੇ ਨਾਲ ਲੱਗੇ ਲਾਏ ਜਾਂਦੇ ਨੇ। ਬਿੰਦੀ ਤੇ ਟਿੱਪੀ ਦੀ ਵਰਤੋਂ ਕਦੋਂ ਤੇ ਕਿੰਨਾਂ ਲਗਾਂ ਨਾਲ ਕੀਤੀ ਜਾਂਦੀ ਹੈ? ਦਸਾਂ ਲਗਾਂ ਵਿੱਚੋਂ ਜਦੋਂ ਕਿਸੇ ਦਾ ਉਚਾਰਨ ਨੱਕ ਵਿੱਚੋਂ ਹੁੰਦਾ ਹੈ ਤਾਂ ਉਦੋਂ ਬਿੰਦੀ ਤੇ ਟਿੱਪੀ ਦੀ ਵਰਤੋਂ ਕੀਤੀ ਜਾਂਦੀ ਹੈ। ਦਸ ਲਗਾਂ ਵਿੱਚੋਂ ਛੇਆਂ ਦੇ ਨਾਲ ਕੰਨਾ, ਬਿਹਾਰੀ, ਲਾਂ, ਦੁਲਾਂ, ਹੋੜਾ ਤੇ ਘਨੌੜਾ ਦੀ ਬਿੰਦੀ ਲਗਾਈ ਜਾਂਦੀ ਹੈ ਤੇ ਚੌ ਮੁਕਤਾ, ਸਿਹਾਰੀ, ਬਿਹਾਰੀ ਤੇ ਔਂਕੜ, ਦਲੌਂਕੜ ਦੇ ਨਾਲ ਟਿੱਪੀ ਲਾਈ ਜਾਂਦੀ ਹੈ। ਅੱਧਕ ਦੀ ਵਰਤੋਂ ਕਦੋਂ ਹੁੰਦੀ ਹੈ? ਪੰਜਾਬੀ ਵਿੱਚ ਅੱਖਰਾਂ ਨੂੰ ਦੂਹਰੀ ਆਵਾਜ਼ ਵਿੱਚ ਪ੍ਰਗਟ ਕਰਨ ਲਈ ਹਿੰਦੀ, ਸੰਸਕ੍ਰਿਤ ਵਾਂਗ ਅੱਧੇ ਅੱਖਰ ਨਹੀਂ ਪਾਏ ਜਾਂਦੇ, ਸਗੋਂ ਜਿਸ ਅੱਖਰ ਦੀ ਆਵਾਜ਼ ਨੂੰ ਦੂਹਰੀ ਕਰਨੀ ਪਵੇ ਉਸ ਦੇ ਉੱਪਰ ਪਹਿਲਾਂ ਅੱਖਰ ਦੇ ਉੱਤੇ ਅੱਧਕ ਪਾਈ ਜਾਂਦੀ। ਜਿਵੇਂ ਸੱਚ, ਕਿਹੜੇ ਅੱਖਰ ਤੇ ਦਬਾਅ ਪੈ ਰਿਹਾ? ਸੱਸੇ ਦੇ ਉੱਪਰ। ਸੱਚ, ਹਿੱਕ, ਭੁੱਖ, ਅੱਛਾ, ਠੀਕ ਹੈ। ਇਹਨਾਂ ਦੀ ਦੂਹਰੀ ਆਵਾਜ਼ ਆਉਂਦੀ ਹੈ ਤੇ ਉਹ ਅੱਖਰ ਦੇ ਉੱਪਰ ਦਬਾਅ ਤੇ ਬਲ ਦਾ ਚਿੰਨ੍ਹ ਹੈ ਜਿਹੜਾ ਅੱਧਕ ਹੈ, ਉਹ ਉਹ ਅੱਖਰ ਦੇ ਉੱਪਰ ਦਬਾਅ ਪਾਉਂਦਾ ਹੈ। ਅੱਧਕ ਦੀ ਵਰਤੋਂ ਕਿਹੜੀ ਲਗ ਨਾਲ ਹੁੰਦੀ ਹੈ? ਅੱਧਕ ਦੀ ਵਰਤੋਂ ਜਿਹੜੀ ਮੁਕਤਾ, ਸਿਹਾਰੀ, ਔਂਕੜ ਦੇ ਨਾਲ ਲੱਗਦੀ ਹੈ, ਪਰੰਤੂ ਅੰਗਰੇਜ਼ੀ ਦੇ ਕੁਝ ਸ਼ਬਦ ਲਿਖਣ ਦੇ ਲਈ ਇਹਨਾਂ ਦੀ ਦੁਲਾਨ ਦੇ ਨਾਲ ਵਰਤੋਂ ਕਰਨੀ ਪੈਂਦੀ ਹੈ, ਜਿਵੇਂ ਪੈਨ, ਪ੍ਰੈਸ ਆਦਿ।
ਸੋਹਣਾ ਲਿਖਣ ਲਈ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ? ਸੋਹਣਾ ਲਿਖਣ ਲਈ ਵੈਰੀ ਇੰਪੋਰਟੈਂਟ ਚੈਪਟਰ ਹੈ ਇਹ। ਸੋਹਣਾ ਲਿਖਣ ਲਈ ਸ਼ਬਦਾਂ ਵਿੱਚ ਸਾਰੇ ਅੱਖਰਾਂ ਦੇ ਆਕਾਰ ਇੱਕੋ ਜਿਹੇ ਰੱਖਣੇ ਚਾਹੀਦੇ ਨੇ। ਲਗਾਂ ਤੇ ਲਗਾਂ ਅੱਖਰਾਂ ਨੂੰ ਉਹਨਾਂ ਦੇ ਅਨੁਪਾਤ ਅਨੁਸਾਰ ਠੀਕ ਥਾਵਾਂ ਤੇ ਰੱਖਣਾ ਚਾਹੀਦਾ, ਲਿਖਣਾ ਚਾਹੀਦਾ। ਇਸ ਤੋਂ ਬਿਨਾਂ ਵਾਕ ਵਿੱਚ ਸ਼ਬਦਾਂ ਦਾ ਫਰਕ ਵੀ ਇੱਕੋ ਜਿਹਾ ਹੋਣਾ ਚਾਹੀਦਾ ਤੇ ਨਾਲ ਨਾਲ ਕਾਗਜ਼ ਉੱਤੇ ਹਾਸ਼ੀਆ, ਭਾਵ ਥੋੜ੍ਹੀ ਥੋੜ੍ਹੀ ਸਪੇਸ ਛੱਡ ਕੇ ਪੈਰੇ ਬਣਾਉਣ ਅਤੇ ਵਿਸਰਾਮ ਚਿੰਨ੍ਹਾਂ ਦੀ ਵਰਤੋਂ ਹੈ ਜਿਹੜੀ ਉਹ ਉਹਦੇ ਬਾਰੇ ਸੁਚੇਤ ਰੱਖਣਾ ਚਾਹੀਦਾ ਹੈ, ਠੀਕ ਹੈ। ਇਹ ਆਪਣਾ ਲਿਪੀ ਬੋਧ ਦਾ ਚੈਪਟਰ ਸੀ। ਪੰਜਾਬੀ ਗੁਰਮੁਖੀ ਕਹਿ ਸਕਦੇ ਹਾਂ, ਗੁਰਮੁਖੀ ਲਿਪੀ ਕਹਿ ਸਕਦੇ ਹਾਂ ਜਾਂ ਲਿਪੀ ਵੀ ਕਹਿ ਸਕਦੇ ਹਾਂ, ਲਿਪੀ ਬੋਧ ਵੀ ਕਹਿ ਸਕਦੇ ਹਾਂ, ਠੀਕ ਹੈ। ਤਾਂ ਇਹ ਚੈਪਟਰ ਦੇ ਵਿੱਚ ਸਾਰੇ ਕੁਐਸਚਨ ਨੇ ਜਿਹੜੇ ਬਹੁਤ ਜ਼ਿਆਦਾ ਇੰਪੋਰਟੈਂਟ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਤੁਸੀਂ ਨੇ ਯਾਦ ਕਰ ਲੈਣਾ ਤੇ ਇਹਨਾਂ ਦੀ ਰਿਵੀਜ਼ਨ ਕਰ ਲੈਣੀ ਹੈ। Thank you ਜੀ।